Ludhiana ਵਿੱਚ ਹੁਣ ਹਾਈਵੇ ਤੇ ਵੀ ਗੱਡੇ ਨਜ਼ਰ ਆ ਰਹੇ ਨੇ। ਤਾਜ਼ਾ ਤਸਵੀਰਾਂ ਦੱਖਣੀ ਬਾਈਪਾਸ ਪੁਲ ਦੀਆਂ ਸਾਹਮਣੇ ਆਈਆਂ ਨੇ। ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਕਦਰ ਪੁਲ ਦੀ ਹਾਲਤ ਖਸਤਾ ਹੋ ਗਈ ਹੈ। ਇਸ ਪੁਲ ਤੇ ਕਦੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਦੱਸ ਦਈਏ ਕਿ ਪੁਲ ਦੇ ਨਿਰਮਾਣ ਨੂੰ ਲੈ ਕੇ ਹੁਣ ਕਈ ਸਵਾਲੀਆ ਨਿਸ਼ਾਨ ਉੱਠ ਰਹੇ ਨੇ। ਉਧਰ ਹੀ ਇਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੇ ਜਾਂਚ ਵੀ ਇਸ ਦੀ ਸ਼ੁਰੂ ਕਰ ਦਿੱਤੀ ਹੈ। ਇੱਕ ਲੰਬਾ ਗੱਡਾ ਇਸ ਪੁਲ ਤੇ ਦਿਖਾਈ ਦੇ ਰਿਹਾ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਗੱਡੇ ਦੇ ਬਾਅਦ ਜਿਹੜਾ ਪੁਲ ਦੇ ਨੀਚੇ ਲੱਗਿਆ ਗਿਆ ਸਟੀਲ ਸਰੀਆ ਵੀ ਉਹ ਨਜ਼ਰ ਆ ਰਿਹਾ ਹੈ। ਕਦੇ ਵੀ ਕੋਈ ਵੱਡਾ ਹਾਦਸਾ ਇਸ ਪੁਲ ਤੇ ਵਾਪਰ ਸਕਦਾ ਹੈ। ਉਧਰ ਹੀ ਨਿਰਮਾਣ ਦੀ ਗੁਣਵੱਤਾ ਸੰਦੇਹ ਦੇ ਘੇਰੇ ਦੇ ਵਿੱਚ ਆ ਗਈ ਹੈ। ਹੁਣ ਸਥਾਨਕ ਲੋਕਾਂ ਨੇ ਇਹ ਵੀ ਆਰੋਪ ਲਗਾ ਦਿੱਤੀ ਹੈ ਕਿ ਪੀਡਬਲਯੂਡੀ ਵੱਲੋਂ ਘਟੀਆ ਸਮੱਗਰੀ ਦਾ ਇਸਤੇਮਾਲ ਕੀਤਾ ਗਿਆ ਹੈ ਅਤੇ ਸੁਰੱਖਿਆ ਸੰਬੰਧੀ ਚੂਕ ਕੀਤੀ ਗਈ ਹੈ, ਜਿਸ ਤੋਂ ਬਾਅਦ ਇਹ ਪੁਲ ਤੇ ਐਡਾ ਵੱਡਾ ਗੱਡਾ ਬਣ ਗਿਆ। ਇਸ ਸੜਕ ਪਰਿਯੋਜਨਾ ਦੀ ਸ਼ੁਰੂਆਤ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ ਅਤੇ ਤਰਵੰਜਾ ਕਰੋੜ ਦੀ ਲਾਗਤ ਦੇ ਨਾਲ ਇਸ ਦੀ ਰੀਕਾਰਪੇਟਿੰਗ ਦਾ ਕੰਮ ਕੀਤਾ ਗਿਆ ਸੀ। ਹਾਲ ਹੀ ਦੇ ਵਿੱਚ ਤਰਵੰਜਾ ਕਰੋੜ, ਜੀ ਹਾਂ, ਤਰਵੰਜਾ ਕਰੋੜ ਦੀ ਲਾਗਤ ਦੇ ਨਾਲ ਇਸ ਦੀ ਰੀਕਾਰਪੇਟਿੰਗ ਦਾ ਕੰਮ ਕੀਤਾ ਗਿਆ ਸੀ ਅਤੇ ਸੰਬੰਧਿਤ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਇਸ ਥਾਂ ਤੇ ਪਹਿਲੇ ਵੀ ਗੱਡਾ ਹੋ ਗਿਆ ਸੀ। ਉਕਤ ਪੁਲ ਵਿੱਚ ਅਧਿਐਨ ਦੇ ਹੁਣ ਆਦੇਸ਼ ਦਿੱਤੇ ਗਏ ਨੇ। ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਮਾਹਰਾਂ ਵੱਲੋਂ ਹੁਣ ਇਸ ਦੀ ਜਾਂਚ ਕੀਤੀ ਜਾਏਗੀ।
ਦੇਖੋ, ਆਮ ਲੋਕਾਂ ਦੇ ਨਾਮ ਤੇ ਬਣੀ ਆਮ ਆਦਮੀ ਪਾਰਟੀ ਤੇ ਉਸ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਜਿਹੜੀ ਹੈ, ਉਹ ਤਾਂ ਪਿਛਲੇ ਢਾਈ ਸਾਲ ਤੋਂ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਆਪਾਂ ਇਹ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਸੱਤਰ ਸਾਲ ਦੇ ਵਿੱਚ ਆਹ ਨਹੀਂ ਹੋਇਆ, ਸੱਤਰ ਸਾਲ ਦੇ ਵਿੱਚ ਉਹ ਨਹੀਂ ਹੋਇਆ ਕਹਿ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਤੇ ਉਹਨਾਂ ਦੀਆਂ ਵੋਟਾਂ ਲੈ ਕੇ ਇਹ ਲੋਕ ਸੱਤਾ 'ਚ ਆ ਗਏ, ਲੇਕਿਨ ਸੱਤਾ 'ਚ ਆਉਣ ਤੋਂ ਬਾਅਦ ਆਪਣੇ ਕੀਤੇ ਹੋਏ ਵਾਅਦੇ ਭੁੱਲ ਗਏ ਤੇ ਹਜੇ ਵੀ ਅੱਜ ਵੀ ਅਸੀਂ ਦੇਖਦੇ ਹਾਂ ਕਿ ਕੇਵਲ ਇਲਜ਼ਾਮਬਾਜ਼ੀ ਦੇ ਉੱਤੇ ਇਹ ਸਰਕਾਰ ਕੰਮ ਕਰ ਰਹੀ ਹੈ। ਆਪਣੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਇਨਫਰਾਸਟ੍ਰਕਚਰ ਡਿਵੈਲਪ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ। ਜਿਹੜੀਆਂ ਪਿਛਲੀਆਂ ਸਰਕਾਰਾਂ ਦੁਆਰਾ ਕੀਤੇ ਹੋਏ ਕੰਮ ਸੀ, ਜਿਹੜੀ ਉਹਨਾਂ ਦੀ ਮੇਨਟੇਨੈਂਸ ਤੇ ਰਿਪੇਅਰ ਦੇ ਉੱਤੇ ਜਿਹੜਾ ਧਿਆਨ ਦੇਣਾ ਚਾਹੀਦਾ, ਅੱਜ ਇਹ ਸਰਕਾਰ ਉਸ ਤੋਂ ਵੀ ਮੁਨਕਰ ਹੋ ਚੁੱਕੀ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਆਮ ਲੋਕ ਕਿਸ ਤਰੀਕੇ ਨਾਲ ਇਸ ਸਰਕਾਰ ਦੇ ਰਾਜ ਵਿੱਚ ਖੱਜਲ ਖੁਆਰ ਹੋ ਰਹੇ ਨੇ। ਜਿਹੜੀਆਂ ਸਾਡੀਆਂ ਸ਼ਹਿਰ ਦੀਆਂ ਇੰਟਰਨਲ ਰੋਡਸ ਨੇ ਰਾਜ ਜੀ, ਉਹਨਾਂ ਦੇ ਉੱਤੇ ਵੱਡੇ ਵੱਡੇ ਟਰੱਕ, ਟਰਾਲੇ, ਮਾਲ ਲੋਡ ਕਰਨ ਵਾਲੇ ਜਿਹੜੇ ਵਹੀਕਲਸ ਨੇ ਉਹ ਘੁੰਮ ਰਹੇ ਨੇ, ਜਿਨ੍ਹਾਂ ਦੀ ਪਾਬੰਦੀ ਹੁੰਦੀ ਹੈ ਉਹਨਾਂ ਸੜਕਾਂ ਤੇ ਜਾਣਾ, ਉਹਨਾਂ ਵਹੀਕਲਸ ਦੀ ਪਾਬੰਦੀ ਹੁੰਦੀ ਹੈ, ਲੇਕਿਨ ਅੱਜ ਮਜਬੂਰੀ ਦੇ ਕਰਕੇ, ਕਿਉਂਕਿ ਇਹ ਜਿਹੜਾ ਪੁਲ ਹੈ ਇਹ ਦੋਨੇ ਪਾਸਿਓਂ ਬੋਰਡ ਲਗਾ ਕੇ ਜਾਮ ਕਰ ਦਿੱਤਾ ਗਿਆ ਤੇ ਉਹਨਾਂ ਬੋਰਡਾਂ ਦੇ ਉੱਤੇ ਲਿਖਿਆ ਕਿ ਹੈਵੀ ਵਹੀਕਲਸ ਦਾ ਰਸਤਾ ਬੰਦ ਹੈ ਇਸ ਪੁਲ ਦੇ ਉੱਤੇ। ਮੈਂ ਪੁੱਛਣਾ ਚਾਹੁੰਦਾ ਕਿ ਜੇਕਰ ਇਹ ਕਿਸੇ ਤਰ੍ਹਾਂ ਦੀ ਮੇਨਟੇਨੈਂਸ ਮੰਗਦਾ ਪੁਲ, ਜੇ ਕੋਈ ਰਿਪੇਅਰ ਦੀ ਲੋੜ ਹੈ, ਤਾਂ ਇਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਹ ਪਿਛਲੀਆਂ ਸਰਕਾਰਾਂ ਨੇ ਆ ਕੇ ਕਰਨਾ? ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਇਨਫਰਾਸਟ੍ਰਕਚਰ ਬਣਾਇਆ, ਉਸ ਦੀ ਮੇਨਟੇਨੈਂਸ ਤੇ ਰਿਪੇਅਰ ਤਾਂ ਮੌਜੂਦਾ ਸਰਕਾਰ ਦੀ ਜ਼ਿੰਮੇਵਾਰੀ ਹੈ। ਔਰ ਜਿੰਨਾ ਲੇਟ ਹੋ ਰਿਹਾ, ਮੈਂ ਤੁਹਾਨੂੰ ਨਾਲ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿ ਜਿੰਨਾ ਇਹ ਕੰਮ ਲੇਟ ਹੋ ਰਿਹਾ, ਓਨਾ ਇਹ ਪਾੜ ਹੋਰ ਵੱਧਦਾ ਜਾ ਰਿਹਾ ਔਰ ਜਿਹੜੇ ਸਰੀਏ ਨੇ ਉਹਨਾਂ ਨੂੰ ਜੰਗਾਲ ਪਏਗਾ। ਜੰਗਾਲ ਪੈ ਕੇ ਅਗਰ ਸਰੀਏ ਗਲਦੇ ਨੇ ਤਾਂ ਉਹਦੇ ਨਾਲ ਜਿਹੜੀ ਇਸ ਪੁਲ ਦੀ ਲਾਈਫ ਹੈ ਉਸ ਦੇ ਉੱਤੇ ਵੀ ਇਫੈਕਟ ਆਏਗਾ। ਇਹ ਜਿਹੜਾ ਪੁਲ ਹੈ, ਮੈਂ ਖਾਸ ਤੌਰ ਤੇ ਜ਼ਿਕਰ ਕਰਨਾ ਚਾਹੁੰਦਾ ਕਿ ਜਿਹੜਾ ਫਿਰੋਜ਼ਪੁਰ ਤੋਂ ਟ੍ਰੈਫਿਕ ਆਉਂਦਾ, ਫਿਰੋਜ਼ਪੁਰ ਸਾਈਡ ਤੋਂ ਫਰੀਦਕੋਟ, ਮੋਗਾ, ਹੋਰ ਜਿੰਨਾ ਵੀ ਇਹ ਏਰੀਆ, ਉਹ ਸਾਰਾ ਟ੍ਰੈਫਿਕ ਜਿਹੜਾ ਲੁਧਿਆਣੇ ਨੂੰ ਕ੍ਰਾਸ ਕਰਕੇ ਜਾਂਦਾ, ਉਹਦਾ ਰਸਤਾ ਇਹੀ ਪੁਲ ਹੈ। ਤੇ ਇਸ ਪੁਲ ਨੂੰ ਬੰਦ ਕਰ ਦੇ ਦੇਣ ਦੇ ਕਰਕੇ ਉਹ ਸਾਰਾ ਟ੍ਰੈਫਿਕ ਡਾਈਵਰਟ ਹੋ ਕੇ ਲੁਧਿਆਣੇ ਦੀਆਂ ਲਿੰਕ ਰੋਡਸ ਦੇ ਉੱਤੇ ਆ ਗਿਆ, ਜਿਹੜਾ ਕਿ ਇੱਥੋਂ ਦੇ ਜਿਹੜੇ ਲੋਕਲਸ ਹੈ ਉਹਨਾਂ ਦਾ ਰਸਤਾ ਬਲੌਕ ਕਰਦਾ। ਟ੍ਰੈਫਿਕ ਜਾਮ ਦੀ ਸਥਿਤੀ ਬਣੀ ਹੋਈ ਹੈ ਔਰ ਪਿਛਲੇ ਤਿੰਨ ਦਿਨ ਤੋਂ ਲਗਾਤਾਰ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।